ਵਾਰਨਾ ਪਾਉਣ ਵੇਲੇ ਵਾਪਰਿਆ ਭਾਣਾ, ਵਿਆਹ ਵਾਲੀ ਕੁੜੀ ਨਾਲ ਮੌਕੇ ਤੇ ਹੋਇਆ ਕਾਂਡ। ਦੋਸਤੋ, ਅਕਸਰ ਹੀ ਤੁਸੀਂ ਇੱਕ ਕਹਾਵਤ ਸੁਣੀ ਹੋਣੀ ਹੈ ਕਿ ਰੰਗ ਵਿੱਚ ਭੰਗ ਪੈ ਜਾਣਾ, ਪਰ ਹੁਣ ਇਸ ਦੀ ਇੱਕ ਵੀਡੀਓ ਵੀ ਦੇਖ ਲਓ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਜੋੜੀ ਨੂੰ ਵਾਰਨੇ ਦਾ ਸ਼ਗਨ ਪੈ ਰਿਹਾ ਏ, ਪਰ ਜਿਵੇਂ ਹੀ ਮੁੰਡੇ ਦੇ ਕੁਝ ਦੋਸਤ ਸ਼ਗਨ ਪਾਉਣ ਲਈ ਆਉਂਦੇ ਨੇ ਤਾਂ ਇੱਕ ਮੁੰਡਾ ਜਦੋਂ ਸ਼ਗਨ ਪਾ ਕੇ ਜਾਣ ਲੱਗਦਾ ਏ ਤਾਂ ਸਟੇਜ ਦੇ ਪਿੱਛੇ ਲੰਘਣ ਨੂੰ ਜਗ੍ਹਾ ਘੱਟ ਹੋਣ ਕਾਰਨ ਮੁੰਡਾ ਹੇਠਾਂ ਡਿੱਗਣ ਤੋਂ ਬਚਣ ਲਈ ਕੁੜੀ ਦੀ ਕੁਰਸੀ ਨੂੰ ਹੱਥ ਪਾ ਲੈਂਦਾ ਏ, ਜਿਸ ਕਾਰਨ ਮੁੰਡਾ ਆਪ ਤਾਂ ਡਿੱਗ ਜਾਂਦਾ ਹੈ, ਆਪਣੇ ਨਾਲ ਕੁੜੀ ਨੂੰ ਵੀ ਕੁਰਸੀ ਸਮੇਤ ਹੇਠਾਂ ਸਿੱਟ ਲੈਂਦਾ ਏ ਅਤੇ ਜਦੋਂ ਕੁੜੀ ਹੇਠਾਂ ਡਿੱਗਦੀ ਏ ਤਾਂ ਉਸਦੇ ਸਿਰ ਵਿੱਚ ਸੱਟ ਵੱਜਦੀ ਏ ਅਤੇ ਖੂਨ ਨਿਕਲਣ ਲੱਗ ਜਾਂਦਾ ਏ, ਜਿਸ ਕਰਕੇ ਸ਼ਗਨਾਂ ਨੂੰ ਅੱਧ ਵਿਚਕਾਰ ਰੋਕ ਕੇ ਕੁੜੀ ਨੂੰ ਹਸਪਤਾਲ ਲਿਜਾਇਆ ਜਾਂਦਾ ਏ। ਜਿਸ ਤੋਂ ਬਾਅਦ ਜੋ ਸ਼ਗਨ ਪਾਉਣ ਲਈ ਰਹਿ ਜਾਂਦੇ ਨੇ ਉਹ ਮੁੰਡਾ ਕੁੜੀ ਦੇ ਰਿਸ਼ਤੇਦਾਰਾਂ ਨੂੰ ਸ਼ਗਨ ਫੜਾ ਦਿੰਦੇ ਨੇ। ਸੋ ਇਸੇ ਨੂੰ ਤਾਂ ਕਹਿੰਦੇ ਨੇ ਕਿ ਰੰਗ ਵਿੱਚ ਭੰਗ ਪੈ ਜਾਣਾ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।